ਯਾਰ ਆ ਕੇ ਯਾਰ।
ਡੰਡਾ ਛਡਾ ਪਹਿਲਾਂ।
ਹੈ ਕਿਵੇਂ ਲੈ ਜਾਈਏ
ਇਹ
ਸਾਰਾ ਕੁਝ ਦੱਸ ਸ਼ਾਬਾਸ਼।
ਲੈ ਜਾਂਦੇ ਨਹੀਂ ਹੈਗੇ, ਲੈ ਜਾਂਦੇ ਨਹੀਂ ਅਸੀਂ ਨੋਟ ਹੀ ਕਰਾਉਣਾ।
ਨਹੀਂ, ਪਹਿਲਾਂ ਗੱਲ
ਵੀਰੇ?
ਇਹ ਤਾਂ ਕੋਈ ਮਤਲਬ ਨਹੀਂ ਹੋਇਆ ਕਿ ਤੁਰਦੇ
ਹੱਥ ਛੱਡ ਦੇ
ਪਹਿਲਾਂ ਡੰਡਾ ਛੱਡ,
ਫਿਰਦੇ ਨੂੰ ਕੋਈ ਚੱਕ ਲਓ, ਕੋਈ ਇਦਾਂ ਦਾ ਗਲਤ ਗੱਲ।
ਪਹਿਲਾਂ ਤੁਸੀਂ ਛੱਡੋ। ਤੁਸੀਂ ਕਿਵੇਂ, ਤੇਰੇ ਕੋਲ ਰੈਸਟੋਰੈਂਟ ਹੈਗਾ?
ਪਹਿਲਾਂ ਡੰਡਾ ਛੱਡ।
ਕੋਈ ਰੀਜਨ ਹੁੰਦਾ।
ਅਸੀਂ ਲੈਣ ਆਏ ਨਹੀਂ,
ਹੈਗਾ ਅਰੈਸਟ ਵਾਰੰਟ ਹੈਗਾ ਤੁਹਾਡੇ ਕੋਲ?
ਪਹਿਲਾਂ ਤੁਸੀਂ ਪ੍ਰੂਫ ਕਰੋ ਕਿ ਹਾਂ, ਇਹਨਾਂ ਦੀ ਗਲਤੀ ਹੈਗੀ ਹੈ।
ਪ੍ਰੂਫ ਪ੍ਰਾਪਤ ਸਾਰਾ ਕੁਝ ਆ ਜੀ, ਠੀਕ ਆ।
ਅਸੀਂ ਲੈਣ ਨਹੀਂ ਆਏ, ਨੋਟ ਕਰਾਉਣਾ ਆ।
ਫਿਰ ਤੁਸੀਂ ਚੁੱਪ ਕਰਕੇ ਲੈ ਕੇ ਜਾਓ, ਐਵੇਂ ਮਾਰਨਾ
ਕੀ ਨੋਟ ਕਰਾਣਾ ਹੈ? ਐਵੇਂ ਨੋਟ ਕਰਾਈਦਾ ਹੁੰਦਾ
ਆ ਡੰਡਾ
ਕੁੱਟਣਾ ਨਹੀਂ ਹੈਗਾ।
ਹੈ? ਆ ਫਿਰ ਆਹ ਕੀ ਹੈ?
ਆ ਛੱਡ ਦੇ।
ਪਹਿਲਾਂ, ਡੰਡਾ ਛੱਡ, ਪਹਿਲੇ ਡੰਡਾ ਛੱਡ, ਡੰਡਾ ਛੱਡ ਪਹਿਲਾਂ, ਡੰਡਾ ਛੱਡ ਪਹਿਲਾਂ,
ਆਹ ਕੀ ਹੈ? ਆਹ ਕੀ ਹੈ? ਆਹ ਕੀ ਹੈ? ਆਹ ਕੀ ਹੈ? ਪਹਿਲਾਂ ਛੱਡ ਆਹ।
ਦੇਖੋ ਮੈਡਮ, ਹੈਲੋ ਬ੍ਰਦਰ,
ਪਹਿਲਾਂ ਡੰਡਾ ਛੱਡ।
ਹਾਂ ਜੀ,
ਉਹ ਵੀਰੇ, ਮੈਨੂੰ ਵੀ ਕਾਨੂੰਨ ਆਉਂਦਾ ਹੈ, ਠੀਕ ਹੈ ਨਾ?
ਤੁਸੀਂ ਇਹਦੀ ਉਹ ਕਰ ਰਹੇ ਹੋ, ਪਰਚਾ ਤੁਹਾਡੇ ਤੇ ਵੀ ਹੋ ਜਾਣਾ, ਠੀਕ ਆ।
ਕੱਲੇ ਐ ਨਾ ਹੋਵੇ ਤੁਸੀਂ ਕੱਲੇ ਥਾਣੇਦਾਰ ਲੱਗੇ ਹੋਏ ਹੋ,
ਐਵੇਂ ਕਿਵੇਂ ਹੋ ਜਾਊਗਾ ਪਰਚਾ, ਜਦ ਕੋਈ ਕਿਸੇ
ਕੋਈ ਗੱਲ ਨਹੀਂ,
ਠੀਕ ਹੈ ਨਾ?
ਨੇ ਬੰਦੇ ਨੇ ਕੁਝ ਕਰਿਆ ਹੀ ਨਹੀਂ।
ਮੇਰਾ ਛੋਟਾ ਭਾਈ ਨਾ ਐਸਐਸਪੀ ਦੇ ਦਫ਼ਤਰ ਹੀ
ਦੇਖੋ ਜੀ,
ਹਾਂਜੀ
ਲੱਗਿਆ ਹੋਇਆ ਹੈ।
ਮੈਂ ਸੜਕ ਤੇ ਤੁਰਿਆ ਜਾ ਰਿਹਾ,
ਹਾਂ, ਇਹਨਾਂ ਦੀ ਵੀਡੀਓ ਬਣਾਓ।
ਹਾਂ, ਬਿਨਾਂ ਮਤਲਬ ਤੋਂ ਨਹੀਂ, ਇਹਦੀ
ਮੈਨੂੰ ਇਹ ਬਿਨਾ ਮਤਲਬ ਹੈ ਕੋਈ ਐ ਫੜਨ ਲੱਗ ਨਹੀਂ, ਮਤਲਬ
ਤੈਨੂੰ ਫੜਿਆ ਕਿਸੇ ਨੇ?
ਰਿਪੋਰਟ ਆਈ ਹੋਈ ਆ ਰਾਤ ਦੀ,
ਫਿਰ ਦੱਸਣਾ ਚਾਹੀਦਾ ਨਾ,
ਮਤਲਬ ਦੱਸੋ ਨਾ।
ਉਹ
ਤੈਨੂੰ ਫੜਿਆ ਕਿਸੇ ਨੇ?
ਦੱਸਣਾ ਚਾਹੀਦਾ ਨਾ ਮਤਲਬ।
ਰਿਪੋਰਟ ਆਈ ਆ ਤੇਰੀ ਅੱਜ।
ਦੱਸ ਕਿਉਂ ਨਹੀਂ ਰਹੇ?
ਤੁਸੀਂ
ਦੱਸ ਕਿਉਂ ਨਹੀਂ
ਤੁਸੀਂ
ਹਾਲਾਤ ਸਕਦੇ ਤੁਹਾਡੇ।
ਰਹੇ?
ਦੱਸ ਕੁਛ ਰਹੇ ਨਹੀਂ, ਤੁਸੀਂ
ਦੱਸ
ਤੁਸੀਂ ਤਾਂ
ਜਾ ਕੇ
ਕਿਉਂ ਨਹੀਂ ਰਹੇ ਹੈਗੇ ਤੁਸੀਂ
ਘੜੀਸਾ
ਗਲ ਪੈ ਗਏ।
ਫਿਰ?
ਕਰ ਰਹੇ ਹੋ, ਤੁਸੀਂ ਤਾਂ
ਡੰਡਾ ਤਾਂ ਛਡਾਓ।
ਮੇਰੇ
ਘੜੀਸਾ ਧਮੀ ਕਰ ਰਹੇ ਹੋ
ਉਹ
ਘਰ 'ਚ ਤਾਂ ਵੜਨਾ ਤੁਹਾਡਾ,
ਜੀ।
ਪਹਿਲਾਂ ਇਹ ਦੱਸੋ ਕਿਹਨੇ
ਮੇਰੇ
ਪਹਿਲਾਂ ਗੱਲ ਦੱਸੋ ਹੋਈ ਕੀ ਹੈ?
ਭੇਜਿਆ? ਗੱਲ ਕੀ ਹੈ?
ਉਹ ਦੱਸਾਂਗੇ, ਪਹਿਲਾਂ ਡੰਡਾ ਤਾਂ ਛਡਾਓ।
ਪਹਿਲਾਂ ਗੱਲ ਦੱਸੋ, ਗੱਲ ਕੀ ਹੈ?
ਡੰਡਾ ਛੱਡ ਦੋ।
ਮੇਰੇ ਘਰੇ ਵੜਨ ਦਾ ਬਣਦਾ ਤੁਹਾਡਾ?
ਕਿਉਂ ਛੱਡਿਆ ਯਾਰ ਮੈਂ ਡੰਡਾ?
ਨਹੀਂ, ਡੰਡਾ ਤਾਂ ਛੱਡੋ, ਵੀਡੀਓ ਬਣ ਰਹੀ ਹੈ, ਡੰਡਾ ਛੱਡੋ, ਛੱਡ ਦੋ ਡੰਡਾ।
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ
ਹਾਂ,
ਕਿਹਦੇ ਕਹਿਣ ਤੇ ਆਏ ਹੋ?
ਰਾਜਵੀਰ।
ਕਿਹਦੇ ਕਹਿਣ ਤੇ ਆਏ ਹੋ?
ਛੱਡ ਦੇ,
ਐ ਛੱਡੋ, ਹੱਥ ਛੱਡੋ,
ਹੱਥ ਛੱਡ, ਹੱਥ ਛੱਡ।
ਛੱਡ ਦੇ ਹੱਥ, ਛੱਡ ਦੇ।
ਆ ਜਾ ਆ ਜਾ ਆ ਜਾ, ਭੱਜਿਆ।
ਕਿਹਦੇ ਕਹਿਣ ਤੇ ਆਏ ਹੋ? ਪਹਿਲਾਂ ਕਿਹਦੇ ਕਹਿਣ ਤੇ ਆਏ ਹੋ? ਗੱਲ ਦੱਸ ਪਹਿਲਾਂ, ਠੰਡਾ ਹੋ ਕੇ ਗੱਲ ਕਰ।
ਮੈਂ ਦੱਸ ਰਿਹਾ ਨਾ, ਤੇਰੇ ਖਿਲਾਫ ਕੰਪਲੇਂਟ ਆ, ਕਿੰਨੀ ਵਾਰੀ ਤੈਨੂੰ ਫੋਨ ਕਰਿਆ?
ਕੋਈ ਫੋਨ ਨਹੀਂ ਆਇਆ ਸਾਡੇ ਕੋਲ।
ਕਿਹਨੇ ਕੰਪਲੇਂਟ ਲਿਖਾਈ? ਕੋਈ ਸਬੂਤ ਹੈਗਾ ਤੁਹਾਡੇ ਕੋਲ? ਸਬੂਤ ਹੈਗਾ?
ਕੰਪਲੇਂਟ ਆ,
ਨਹੀਂ, ਇੱਕ ਮਿੰਟ,
ਸਬੂਤ
ਕੰਪਲੇਂਟ ਆ ਤੇਰੇ ਖਿਲਾਫ।
ਫੋਨ
ਕੰਪਲੇਂਟ ਦੇ ਆਧਾਰ ਤੇ ਲੈ ਜਾਓਗੇ ਜਾ ਕੇ ਤੁਸੀਂ? ਆਹ ਤੱਕ ਆਹ ਤਰੀਕਾ ਹੈ, ਆਹ ਤਰੀਕਾ ਹੈ, ਇਹ ਨੋਟ ਕਰਾਉਣਾ ਹੁੰਦਾ, ਇਹਨੂੰ ਨੋਟ
ਚੱਕਣ ਆਏ ਨਹੀਂ ਅਸੀਂ ਤਾਂ, ਅਸੀਂ ਤਾਂ ਨੋਟ ਕਰਾਉਣਾ ਆ।
ਨਹੀਂ, ਫੋਨ
ਤੂੰ ਪੁਲਿਸ ਦੇ ਗਲ ਪੈ ਰਿਹਾ, ਡੰਡਾ ਫੜ
ਕਰਾਉਣਾ ਕਹਿੰਦੇ ਆ।
ਇੱਕ ਮਿੰਟ, ਇੱਕ ਮਿੰਟ, ਫੋਨ ਕਿਹਦੇ ਫੋਨ
ਲਿਆ।
ਤੇ ਤੁਸੀਂ ਤਾਂ ਮਾਰਨ ਨੂੰ ਆ ਰਹੇ ਹੋ, ਫਿਰ
'ਚ ਆਇਆ ਨੰਬਰ?
ਦੱਸ ਕਿੱਥੇ ਮਾਰਿਆ?
ਪਾਵਣਾ ਗੱਲ ਮੈਂ।
ਦਿਖਾ।
ਚੱਲ ਚੰਗਾ, ਜਾ ਥੱਲੇ ਆ ਜਾ।
ਤੁਸੀਂ ਮਾਰਿਆ ਤਾਂ ਹੀ ਉਹਨਾਂ ਨੇ ਡੰਡਾ ਫੜਿਆ ਨਾ ਅੱਗੋਂ।
ਚਲੋ ਚਲੋ ਚਲੋ, ਪਹਿਲਾਂ ਅਰੈਸਟ ਵਾਰੰਟ ਲੈ ਕੇ ਆਓ ਜਾ ਕੇ। ਕੋਈ ਗੱਲ ਨਹੀਂ, ਮੈਂ ਵੀ ਕਰਾਉਣਾ ਫੋਨ, ਮੈਂ ਹੁਣੇ ਕਰਾ ਦਿੰਦਾ ਫੋਨ ਤੁਹਾਨੂੰ ਐਸਐਸਪੀ ਸਾਹਿਬ ਦੇ ਉੱਥੋਂ। ਚਲੋ ਚਲੋ,
ਕਰਾ ਚੱਲ।
ਫੋਨ ਕਿਹਦੇ ਫੋਨ? ਫੋਨ ਤਾਂ ਸਾਡੇ ਕੋਲੇ ਕੋਈ ਆਇਆ ਹੀ ਨਹੀਂ।
ਉਹ ਰੁਕ ਜਾਓ, ਰੁਕ ਜਾਓ ਤੁਸੀਂ, ਰੁਕ ਜਾਓ, ਕੋਈ ਨੀ।
ਇਹਦੇ ਕੋਲ ਪੁੱਛ ਇਹਨੂੰ,
ਮੇਰੇ ਕੋਲੇ ਨੰਬਰ
ਉਹ
ਦੱਸੋ
ਚੱਲ ਰਿਹਾ, ਕੋਈ ਫੋਨ ਨਹੀਂ ਆਇਆ ਸਾਡੇ
ਰੁਕ ਜਾਓ, ਕੋਈ ਨਹੀਂ, ਰੁਕ ਜਾਓ।
ਮੈਨੂੰ ਧਮਕੀਆਂ ਦੇ ਰਿਹਾ ਜੀ ਫੋਨ, ਮਹੀਨਾ
ਕੋਲੇ।
ਦੱਸੋ।
ਹੋ ਗਿਆ ਅੱਜ।
ਅੱਛਾ, ਧਮਕੀ ਤੁਹਾਨੂੰ?
ਆਏ ਹੱਥ ਪਾ ਕੇ ਸਾਡੀ ਵਰਦੀ ਖੋਲਤੀ ਆ ਮੇਰਾ ਬੰਦਾ।
ਓ ਹੋ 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 ਹੋ, ਆਹਾ ਆਹਾ ਆਹਾ, ਧੱਕਾ ਕੁਰਸੀ ਆ ਵੀਡੀਓ 'ਚ ਇਹ ਵੀ ਆਈ ਹੋਈ ਹੈ, ਧੱਕਾ ਕੁਰਸੀ
ਨਹੀਂ, ਤੁਸੀਂ ਧੱਕਾ ਖੜੂਸੀ ਕਰ ਰਹੇ ਹੋ ਸਵੇਰੇ ਸਵੇਰੇ ਆ ਕੇ ਕਿਸੇ ਦੇ।
ਫਿਰ ਅਸੀਂ ਤਾਂ ਨੋਟ ਹੀ ਕਰਾਉਣਾ, ਭੱਜੇ ਕਦੇ ਵਾਸਤੇ ਆਏ।
ਕਰ ਰਹੇ ਤੁਸੀਂ ਹੈਂ?
ਨਹੀਂ, ਐਵੇਂ ਕਿਵੇਂ ਨੋਟ ਕਰਾਉਣਾ?
ਕਾਹਦਾ ਨੋਟ ਕਰਾਉਣਾ ਦੱਸੋ ਮੈਨੂੰ।
ਤੂੰ ਉੱਪਰ
ਤੈਨੂੰ
ਤੁਸੀਂ ਸਵੇਰੇ
ਦੀ ਕਾਹਤੋਂ ਭੱਜ ਕੇ ਆਇਆ?
ਫੋਨ ਕਰ ਰਿਹਾ ਮੈਂ, ਮਹੀਨਾ
ਸਵੇਰੇ ਆਏ ਹੋ।
ਤੂੰ ਉੱਥੇ ਕਿਉਂ ਨਹੀਂ ਖੜਿਆ?
ਹੋ ਗਿਆ, ਮਹੀਨਾ ਹੋ ਗਿਆ ਤੈਨੂੰ ਫੋਨ ਕਰਦੇ ਨੂੰ, ਹੁਣ ਫੋਨ ਨਹੀਂ ਚੱਕਣ ਤੇ ਹਟ ਗਿਆ।
ਅੱਛਾ, ਤੁਹਾਨੂੰ ਕੋਈ ਸਬੂਤ ਮਿਲਿਆ ਮੇਰੇ ਖਿਲਾਫ? ਪਹਿਲਾਂ ਇਸ ਗੱਲ ਦਾ ਮੈਨੂੰ ਜਵਾਬ ਦਿਓ।
ਪਹਿਲਾਂ ਉੱਥੇ ਮੂੰਹ ਤੇ
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਨੂੰ ਸਬੂਤ ਮਿਲਿਆ ਮੇਰੇ ਖਿਲਾਫ ਕੋਈ?
ਪੁੱਛ ਗਿੱਛ ਕਰਨੀ ਅਸੀਂ ਨੇ, ਚੋਰੀ ਚੋਰੀ ਦਾ ਇਲਜ਼ਾਮ।
ਪੁੱਛ ਕੇ ਇਹ ਪੁੱਛ ਗਿੱਛ ਫਿਰ ਉਰੇ ਕਰ ਲੈਂਦੇ ਪੁੱਛ ਗਿੱਛ ਆਰਾਮ ਨਾਲ, ਉਰੇ ਹੀ ਕਰ ਸਕਦੇ ਪੁੱਛ ਗਿੱਛ ਵੀ ਰਾਜੇ ਕੀ ਗੱਲ ਹੋ ਗਈ।
ਐ ਕਰ ਤੇ ਚਲੋ,
ਤੂੰ ਤਾਂ ਗਲ ਪੈ ਰਿਹਾ ਪੁਲਿਸ ਦੇ ਆ, ਹੁਣ ਵੀ ਕਿਵੇਂ ਬੋਲ ਰਿਹਾ?
ਹੈਂ, ਤੇ ਤੁਸੀਂ ਗੱਲ ਨਹੀਂ ਪੈ ਰਹੇ ਹੈਗੇ।
ਪੁਲਿਸ ਨੇ ਆਰਾਮ ਨਾਲ ਗੱਲ ਕੀਤੀ ਆ ਕੇ ਕੁਝ ਪੁੱਛਿਆ?
ਨਹੀਂ, ਤੂੰ ਉਧਰ ਭੱਜ ਕੇ ਕਾਹਤੋਂ ਆਇਆ? ਉੱਪਰ ਦੀ ਕਾਹਤੋਂ ਭੱਜ ਕੇ ਆਇਆ?
ਮੈਨੂੰ ਪਤਾ ਸੀਗਾ ਵੀ ਇਹੀ ਕੰਮ ਕਰਨਾ ਉਧਰ,
ਕੋਈ ਪੁੱਛਿਆ ਨਹੀਂ ਹੈਗਾ।
ਕੀ ਕੰਮ ਕਰਦਾ?
ਕਿਉਂਕਿ ਚਾਰ ਪੈਸੇ ਚੜਾਏ ਹੋਣੇ ਅਗਲੇ ਨੇ। ਮੈਨੂੰ ਪਤਾ ਨਾ ਉਹਦਾ, ਮੈਨੂੰ ਪਤਾ ਹੈ, ਮੈਂ ਵੀ ਦੁਨੀਆ 'ਚ ਰਹਿਣਾ।
ਉਹ ਜੀ ਥੁੱਕਦੇ ਨਹੀਂ ਹੈਗੇ ਇਹ ਜੇ ਪੈਸੇ ਤੇ, ਠੀਕ ਆ,
ਉਹ ਮੈਂ ਚੰਗੀ ਤਰ੍ਹਾਂ ਜਾਣਦਾ ਤੁਹਾਨੂੰ, ਚੰਗੀ ਤਰ੍ਹਾਂ ਜਾਣਦਾ, ਪਛਾਣੇ ਸਾਰੇ ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਜਾਣਦਾ ਸਾਰਿਆਂ ਨੂੰ, ਮੈਂ ਸਭ ਨੂੰ ਜਾਣਦਾ ਮੈਂ ਚੰਗੀ ਤਰ੍ਹਾਂ।
ਵੀ ਥੁੱਕਦੇ ਹੋਣ, ਠੀਕ ਆ।
ਹਾਂ,
ਨਹੀਂ, ਤੈਨੂੰ ਮਹੀਨਾ ਹੋ ਗਿਆ ਫੋਨ ਕਰੇ ਨੂੰ, ਫਿਰ ਤੂੰ ਫੋਨ ਵੀ ਚੱਕਣ ਤੇ ਹਟ ਗਿਆ।
ਅੱਛਾ ਜੀ, ਠੀਕ ਹੈ ਜੀ। ਮੈਂ ਫੋਨ ਚੱਕਣ ਦੇ ਅੜ ਗਿਆ, ਤੁਸੀਂ ਕਰਿਆ ਹੀ ਇੱਕ ਵਾਰ ਫੋਨ ਸੀਗਾ ਮੈਨੂੰ,
ਫੋਨ ਤਾਂ ਹੈਗੀ ਨਹੀਂ ਇਹਨਾਂ ਕੋਲ ਫੋਨ।
ਫਿਰ ਆਇਆ ਥਾਣੇ,
ਤੁਹਾਨੂੰ ਸਾਰੀ ਗੱਲਬਾਤ ਦੱਸੀ ਮੈਨੇ ਵੀ ਮੇਰੇ ਖਿਲਾਫ ਪ੍ਰੂਫ ਲੈ ਕੇ ਆਓ ਜੀ, ਮੈਨੂੰ ਲੈ ਕੇ ਜਾਓ, ਗੱਲ ਖਤਮ ਹੈਗੀ।
ਅਸੀਂ ਲੈਣ ਆਈ ਨਹੀਂ।
ਜਦ ਲੈਣਾ ਤੂੰ ਉੱਪਰ ਦੀ ਕਾਹਤੋਂ ਭੱਜ ਕੇ ਆਏਗਾ?
ਹੈ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ ਤੁਸੀਂ, ਤੁਹਾਡੇ ਕੋਲ ਕੋਈ ਅਰੈਸਟ ਵਾਰੰਟ ਹੈਗਾ, ਸਰਚ ਵਾਰੰਟ ਹੈਗਾ ਤੁਹਾਡੇ ਕੋਲ ਇਸ ਟਾਈਮ?
ਜਦ ਲੈਣਾ ਤੂੰ ਉੱਪਰ ਦੀ ਕਿਉਂ ਭੱਜ ਗਿਆ? ਕੀ ਜਵਾਬ?
ਨਹੀਂ, ਜਦੋਂ ਅਸੀਂ ਉਧਰੋਂ ਭੱਜ
ਅਸੀਂ ਕਿਹੜਾ ਸਰਚ ਕਰੀ ਆ?
ਤੁਹਾਡੇ
ਗਿਆ, ਤੂੰ ਕਿਉਂ ਭੱਜ ਗਿਆ ਉੱਪਰ ਦੀ ਦੱਸੀ?
ਅਸੀਂ ਸਰਚ ਨਹੀਂ ਕਰੀ ਹੈਗੀ। ਦੱਸ ਦੱਸ ਕੀ,
ਅੱਛਾ, ਇਹ ਸਰਚ ਉਹ ਕਮਰਾ ਮੇਰਾ, ਇਹ ਕਮਰਾ ਕਿਹਦਾ?
ਹਾਂ,
ਮੈਨੂੰ ਕੀ ਪਤਾ, ਮੈਨੂੰ ਕੀ
ਇਹ ਕਮਰਾ ਕਿਹਨਾਂ ਦਾ ਹੈ?
ਸਾਨੂੰ ਕੀ ਪਤਾ ਕਿਹਦਾ।
ਪਤਾ।
ਫਿਰ ਤੁਸੀਂ ਇੱਧਰ ਵੜੇ ਕਿਵੇਂ?
ਤੂੰ ਬਾਹਰ ਆ ਜਾਂਦਾ
ਤੇ ਤੂੰ ਉੱਪਰ ਦੀ ਕਿਉਂ ਭੱਜ ਗਿਆ?
ਤੁਸੀਂ ਵੜੇ ਕਿਵੇਂ ਇੱਧਰ?
ਤੂੰ ਉੱਪਰ ਦੀ ਕਿਉਂ ਭੱਜ ਕੇ ਆਏਗਾ?
ਤੁਹਾਡੇ ਕੋਲ ਸਰਚ ਵਾਰੰਟ ਹੈਗਾ?
ਜਿਆਦਾ। ਅਸੀਂ ਗੇਟ ਖੜ,
ਤੁਹਾਡੇ ਕੋਲ ਹੈਗਾ
ਹਾਂ,
ਮੇਰੇ ਤਾਂ ਇੱਧਰ ਆਉਣ ਦਾ ਫਰਜ਼ ਨਹੀਂ ਸੀ
ਸਰਚ ਵਾਰੰਟ?
ਅਸੀਂ
ਬਣਦਾ।
ਤੁਹਾਡਾ ਮਤਲਬ ਹੀ ਨਹੀਂ ਬਣਦਾ ਇਹਨਾਂ ਦੇ ਘਰੇ ਆਉਣ ਦਾ, ਕਿਸੇ ਹੋਰ ਦੇ ਘਰ।
ਸਰਚ ਕਰੀ ਉਹਨੇ,
ਤੁਹਾਡੇ ਕੋਲ ਪਹਿਲੀ ਗੱਲ ਸਰਚ ਵਾਰੰਟ ਹੈਗਾ ਮੇਰੇ ਘਰ ਦਾ? ਮੇਰੇ ਖਿਲਾਫ ਪਹਿਲਾਂ ਸਰਚ ਵਾਰੰਟ ਲੈ ਕੇ ਆਓ, ਫੇਰ ਆ ਕੇ ਗੱਲ ਕਰੋ।
ਅਸੀਂ ਸਰਚ ਕਰੀ ਉਹਨੇ, ਸਰਚ ਕਰੀ ਉਹਨੇ, ਅਸੀਂ ਸਰਚ ਕਰੀ ਉਹਨੇ।
ਸਰਚ ਕਰੀ ਨਹੀਂ ਤੁਸੀਂ ਉੱਥੇ
ਨਹੀਂ,
ਸਰਚ ਤਾਂ ਕਰੀਏ, ਤੁਸੀਂ ਅੰਦਰ
ਅੰਦਰ ਵੜੇ ਹੋ ਅਗਲੇ ਦੇ,
ਪਰ ਤੂੰ ਉੱਪਰ ਦੀ ਕਿਉਂ ਭੱਜ ਕੇ
ਵੜੇ ਹੋ ਆ ਕੇ।
ਇਹਨਾਂ ਦੇ ਘਰੇ ਵੜੇ ਹੋ
ਆਇਆ?
ਤੁਸੀਂ
ਤੁਸੀਂ ਬਾਹਰ ਖੜ
ਹੈ।
ਦੋ ਦੋ ਥਾਵੇਂ ਤੁਸੀਂ ਵੜ
ਕੇ, ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ।
ਇਹ ਤਾਂ ਫੜਾ ਗਏ ਵੀ ਸਾਡੀ
ਗਏ ਬਿਨਾਂ
ਆਹ ਦੋ ਥਾਵੇਂ ਤੁਸੀਂ ਵੜ ਗਏ।
ਡਿਊਟੀ ਆ।
ਅਸੀਂ
ਵਾਰੰਟ ਨਾਲ ਵੜੀਦਾ ਹੁੰਦਾ ਜੀ, ਬਿਨਾਂ ਵਾਰੰਟ ਨਹੀਂ ਵੜੀਦਾ ਹੁੰਦਾ।
ਤਾਂ ਫਿਰ ਇਹ ਭੱਜ ਕੇ ਕਿਉਂ ਆਇਆ?
ਹਾਂ ਹੈਗਾ।
ਤੁਸੀਂ ਬੰਦਿਆਂ ਤੋਂ ਨਹੀਂ,
ਉਹ ਪਹਿਲਾਂ ਮੇਰੀ ਗੱਲ ਸੁਣੋ,
ਪਹਿਲਾਂ ਮੈਨੂੰ ਇਹ ਦੱਸ, ਅਸੀਂ ਤੁਹਾਨੂੰ ਕਿਉਂ ਨਹੀਂ ਕਿਹਾ ਹੈਗਾ?
ਮੇਰੀ ਗੱਲ ਸੁਣੋ ਇੱਕ।
ਹਾਂ
ਹੁਣ ਜਿਹੜਾ ਕਾਗਜ਼ ਗੱਡੀ ਚਲਾਉਂਦਾ ਬੰਦਾ, ਉਹਦੇ ਕਾਗਜ਼ ਪੱਤਰ ਤੁਸੀਂ ਮੰਗਦੇ ਹੋ ਕਿ ਨਹੀਂ ਮੰਗਦੇ?
ਹਾਂ, ਮੰਗਦੇ ਆ।
ਜਿਹਦੇ ਨਹੀਂ ਹੋਣ, ਉਹਦਾ ਤਾਂ ਕੀ ਕਰਦੇ ਹੋ ਫਿਰ ਤੁਸੀਂ?
ਅਸੀਂ ਤੈਨੂੰ ਆ ਕੇ ਕੁਛ ਕਿਹਾ? ਤੈਨੂੰ ਬੋਲਿਆ ਕੁਛ? ਪਰ ਇਹਨੂੰ ਕਿਉਂ ਚੱਕਿਆ?
ਦੇਖੋ ਜੀ, ਇਹਦੇ ਵਾਸਤੇ ਤੁਹਾਨੂੰ ਸਰਚ ਵਾਰੰਟ ਚਾਹੀਦਾ ਹੈ।
ਤੁਸੀਂ ਬਿਨਾਂ ਪੁੱਛੇ ਮੇਰੇ ਅੰਦਰ ਵੜੇ ਹੋ,
ਮੇਰੇ ਵਾਸਤੇ ਸਰਚ ਵਾਰੰਟ
ਇਹਦੇ ਵਾਸਤੇ ਸਰਚ ਵਾਰੰਟ ਚਾਹੀਦਾ।
ਉਹ ਤਾਂ ਹੈਗਾ।
ਜਾਂ ਅਰੈਸਟ ਵਾਰੰਟ ਚਾਹੀਦਾ, ਉਹ ਲੈ ਕੇ ਆਓ, ਮੈਂ ਚੱਲਾਂਗਾ ਨਾਲ ਤੁਹਾਡੇ।
ਅਸੀਂ ਕਿਹੜਾ ਸਰਚ ਕਰਨਾ ਹੈ?
ਮੈਂ
ਅਸੀਂ ਤਾਂ ਸੱਚ ਕਰ
ਫਿਰ ਤੁਸੀਂ ਅਰੈਸਟ ਕਰਨ ਆਏ ਹੋ?
ਲੈ ਕੇ ਜਾਵਾਂਗਾ, ਮੈਂ ਚੱਲਾਂ, ਖੁਦ ਚੱਲਾਂਗਾ ਨਾਲ ਮੈਂ।
ਮਹੀਨਾ ਹੋ ਗਿਆ ਇਹਨੂੰ ਪੇਸ਼ ਨਹੀਂ ਹੋ
ਪਹਿਲਾਂ
ਫਿਰ
ਰਿਹਾ
ਲੈ ਕੇ ਆਓ, ਮੈਂ ਨਾਲ ਚੱਲਾਂਗਾ।
ਤੁਸੀਂ ਅਰੈਸਟ ਕਰਨ ਆਏ ਹੋ, ਮਤਲਬ ਅਰੈਸਟ ਕਰ ਰਹੇ ਹੋ ਤੁਸੀਂ?
ਪੁੱਛ ਗਿੱਛ।
ਪਰ ਮੇਰੇ ਖਿਲਾਫ ਕੋਈ ਸਬੂਤ ਮੈਨੂੰ ਪਤਾ ਹੈ ਨਹੀਂ, ਨਾ ਮੈਂਨੇ
ਅਸੀਂ ਬੁਲਾਉਣਾ ਇਹਨੂੰ ਥਾਣੇ
ਕੋਈ ਨਹੀਂ, ਸਬੂਤ ਸਾਰੇ
ਤੁਸੀਂ ਅਰੈਸਟ, ਤੁਸੀਂ
ਕੁਝ ਕਰਿਆ
ਹੈਗੇ ਤੇਰੇ
ਨਹੀਂ,
ਤਾਂ ਗਲਾਵਾਂ ਫੜ ਫੜ
ਤੇਰੇ
ਇਹ ਕੋਈ
ਖਿੱਚ ਰਹੇ ਹੋ
ਖਿਲਾਫ ਸਾਰੇ
ਤਰੀਕਾ ਹੈ?
ਉਹਨੂੰ।
ਜੇ
ਸਬੂਤ ਨੇਗੇ,
ਮੇਰੇ ਖਿਲਾਫ।
ਸਾਡਾ ਡੰਡਾ ਫੜੇਗਾ ਇਹ, ਵਰਦੀ ਫੜੇਗਾ
ਠੀਕ ਆ?
ਦੇਖੋ, ਜੇ ਤੁਸੀਂ ਹੱਥ ਪਾ ਹੀ ਲਿਆ
ਇਹ ਕੋਈ ਤਰੀਕਾ
ਲੈ ਕੇ ਆਓ ਬਈ।
ਬੰਦੇ ਨੂੰ, ਖਿੱਚਣੇ ਲੱਗ ਗਏ, ਬੰਦਾ ਕੁਛ ਤਾਂ ਕਰੂਗਾ ਹੀ।
ਹੈ ਵੜਨ ਦਾ? ਅਰੈਸਟ ਕਰਨ ਦਾ ਇਹ ਕੋਈ ਤਰੀਕਾ ਹੈ? ਤੁਸੀਂ ਆ ਕੇ
ਕਦੋਂ ਪਹਿਲਾਂ ਇਹਨੇ ਡੰਡਾ
ਦੇਖੋ,
ਗੱਲ ਕਰੋ।
ਫੜਿਆ
ਤੁਸੀਂ ਗਲਾਵਾਂ ਸਾਡੇ ਸਾਹਮਣੇ ਫੜਿਆ ਹੋਇਆ,
ਕਿਹਨੇ ਡੰਡਾ? ਡੰਡਾ ਤੁਹਾਡੇ ਕੋਲ ਹੈ।
ਮੇਰੇ ਗਲਾ ਵੀ ਨਹੀਂ
ਡੰਡਾ
ਤੇਰੇ ਡੰਡਾ ਮਾਰਿਆ,
ਡੰਡਾ।
ਤੁਸੀਂ ਮਾਰ ਰਹੇ ਹੋ, ਸਮਾਨ ਸਾਡਾ ਪਰ ਤੁਸੀਂ ਭੰਨਣ ਲੱਗ ਗਏ, ਗਲਾਸ ਤੁਸੀਂ ਖੰਡਾ
ਅੱਛਾ,
ਸਮਾਨ ਇਹਨੇ
ਤੇ
ਸਮਾਨ ਕੀ ਭੰਨਿਆ ਦਿਖਾ,
ਭੰਨਿਆਗਾ।
ਕਿਹਨੇ ਮਾਰਿਆ?
ਉਹ ਗਲਾਸ ਗਲੂਸ ਜਿਹਾ ਖੜਾ ਇਹਦੇ ਤੇ ਮਾਰਿਆ ਤੁਸੀਂ ਡੰਡਾ।
ਉਹ ਇਹਨੇ ਭੰਨਿਆ ਸਮਾਨ, ਠੀਕ ਆ?
ਇਹਨੇ ਭੰਨਿਆ
ਇਹਨੇ ਭੰਨਿਆ ਸਮਾਨ।
ਉਹ ਡੰਡਾ ਤੁਹਾਡੇ ਕੋਲ ਕਿ ਮੇਰੇ ਕੋਲ ਹੈ ਯਾਰ?
ਫਿਰ ਡੰਡਾ ਤੇਰੇ ਮਾਰਿਆਗਾ?
ਡੰਡਾ ਤੁਹਾਡਾ।
ਅੱਛਾ, ਮੈਂ ਤੁਹਾਡਾ ਡੰਡਾ ਖੋਲਿਆ। ਉਹ ਵਾਹ ਜੀ ਵਾਹ,
ਐਦਾਂ ਨਹੀਂ ਜਨਾਬ ਹੁੰਦਾ,
ਆਪਣੇ ਨਾ ਵਰਦੀ ਦਾ ਨਜਾਇਜ਼ ਫਾਇਦਾ ਨਾ ਚੱਕੋ।
ਨਜਾਇਜ਼ ਤੁਸੀਂ ਡਾਉਣੇ ਹੋ, ਠੀਕ ਆ?
ਕਾਗਜ਼ੀ ਕਾਰਵਾਈ ਹੁੰਦੀ ਹੁੰਦੀ ਆ,
ਸਾਨੂੰ ਸਾਰਾ ਮੰਨਿਆਗਾ
ਅਸੀਂ ਕਾਹਦਾ ਨਜਾਇਜ਼ ਫਾਇਦਾ ਚੱਕ ਲਿਆ
ਮੂੰਹ ਤੋਂ ਹੀ
ਵੀ ਸਵੇਰੇ ਸਵੇਰੇ
ਤੁਹਾਡਾ?
ਨਹੀਂ ਗੱਲ ਹੁੰਦੀ ਹੁੰਦੀ,
ਤੁਹਾਡੇ ਘਰੇ ਆਈਏ।
ਨਹੀਂ, ਮਹੀਨਾ ਹੋ ਗਿਆ।
ਗੱਲ ਹੁੰਦੀ ਹੈ ਕਾਗਜ਼ੀ ਕਾਰਵਾਈ ਨਾਲ।
ਅੱਛਾ, ਫਿਰ ਤੁਸੀਂ ਆਪਣੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਲੈ ਕੇ ਆਓ ਨਾ, ਜੇ ਤੁਹਾਨੂੰ ਲੱਗਦਾ ਮੈਂ ਗੁਨੇਗਾਰ ਹਾਂ।
ਪੂਰੀ ਹੈ ਕਾਗਜ਼ਾਂ ਸਾਡੀ।
ਕਾਗਜ਼ੀ ਪੂਰੀ ਆ ਤੇਰੇ ਖਿਲਾਫ ਸਾਡੇ ਕੋਲ।
ਫਿਰ ਲੈ ਕੇ ਆਓ, ਦਿਖਾਓ, ਲੈ ਦਿਖਾਓ, ਦਿਖਾਓ ਕਿੱਥੇ ਆ, ਲੈ ਦਿਖਾਓ ਕਿੱਥੇ ਆ
ਲੈ ਲਿਆ, ਦਿਖਾ ਦਿਓ, ਦਿਖਾ ਦਿਓ ਜਨਾਬ ਕਾਗਜ਼।
ਦੱਸ ਕੀ ਦਿਖਾਈ ਆ?
ਅਰੈਸਟ ਵਾਰੰਟ, ਦਿਖਾਓ,
ਸਬੂਤ ਦਿਖਾਓ।
ਕੀ
ਚੱਲ ਸਰਚ ਵਾਰੰਟ ਦਿਖਾਓ।
ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਸਰਚ ਵਾਰੰਟ ਹੁੰਦਾ ਹੈ, ਅਰੈਸਟ ਵਾਰੰਟ ਹੁੰਦਾ ਹੈ।
ਪ੍ਰੂਫ ਹੈ ਤੁਹਾਡੇ ਕੋਲੇ, ਉਹ ਦਿਖਾ ਦਿਓ। ਕੀ ਪ੍ਰੂਫ ਹੈ, ਇਹਨਾਂ ਨੇ ਕੀ
ਮੇਰੇ ਵਾਲੇ
ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਤੁਸੀਂ ਇਹਨੂੰ ਸ਼ਾਇਦ ਦੇ ਰਹੇ ਹੋਗੇ।
ਕੀਤਾ ਹੈ, ਬਸ ਉਹ ਦਿਖਾ ਦਿਓ।
ਸਰਚ ਵਾਰੰਟ।
ਸ਼ੈ ਨਹੀਂ
ਤੁਸੀਂ ਫੜ ਲਿਆ।
ਨਹੀਂ ਰਹੇ,
ਦੇ ਰਹੇ, ਸ਼ੈ ਨਹੀਂ ਦੇ ਰਹੇ,
ਸ਼ੈ ਨਹੀਂ ਦੇ ਰਹੇ ਆਪਾਂ।
ਇਹ ਮੈਨੂੰ ਪਤਾ ਜਿਹੜੀ ਮੇਰੀ।
ਸਹੀ ਗੱਲ ਕਰ ਰਹੇ ਹਾਂ।
ਮਹੀਨਾ ਹੋ ਗਿਆ ਇਹਨਾਂ ਦੇ ਸਾਹਮਣੇ ਘਰੇ ਬੈਠੇ ਇਹ, ਕਿਤੇ ਨਹੀਂ ਜਾਂਦਾ ਹੈਗਾ, ਘਰੇ
ਹਾਂ
ਤੂੰ ਤਾਂ ਭਜਾਤਾ ਇਹਨੂੰ, ਭਜਾਇਆ ਨਹੀਂ ਉੱਪਰ ਦੀ ਇਹਨੂੰ ਤੇ।
ਬੈਠੇ ਸਾਰਾ ਦਿਨ। ਕੀ ਭਜਾਤਾ ਮੈਨੇ? ਨਹੀਂ, ਕੀ ਭਜਾਤਾ?
ਮਾਤਾ ਨੂੰ ਬੁਲਾਓ। ਮੈਂ ਉਦੋਂ ਵੀ ਘਰੇ ਆ ਕੇ ਗਿਆ ਵੀ ਇਹਨੂੰ ਪੇਸ਼ ਕਰੋ ਭਾਈ, ਪੁੱਛ ਗਿੱਛ ਕਰਨੀ ਆ।
ਤੁਸੀਂ ਨੰਬਰ ਗਲਤ ਦੇ ਗਏ ਜੀ।
ਕੌਣ?
ਹਾਂ,
ਹੈ, ਤੁਸੀਂ ਕਹਿ ਰਹੇ ਵੀ ਮੈਂ ਫੋਨ ਕਰ ਰਿਹਾ, ਨੰਬਰ ਤੁਸੀਂ ਗਲਤ ਦੇ ਕੇ ਗਏ ਹੋ।
ਲਿਆਓ ਨੰਬਰ, ਲਿਆਓ, ਦਿਖਾਓ ਕਿਹੜਾ ਨੰਬਰ
ਤਾਂ ਫਿਰ ਥਾਣਾ ਤੇਰੀ ਗੱਲ ਤੋਂ ਉੱਥੇ ਲੈ ਕੇ ਆਉਂਦੇ ਇਹਨੂੰ।
ਕਿਉਂ ਲੈ ਕੇ ਆਈਏ?
ਦਿਖਾਓ।
ਜਦ ਕੋਈ ਗਲਤੀ ਨਹੀਂ ਹੈਗੀ, ਕਿਵੇਂ ਆ ਜਾ ਮੈਂ?
ਦੇਖੋ ਜਨਾਬ, ਕਾਨੂੰਨ ਸਾਡੇ ਲਈ ਵੀ ਉਹੀ ਆ, ਕਾਨੂੰਨ ਤੁਹਾਡੇ ਲਈ ਵੀ ਉਹੀ ਆ, ਸਾਰਿਆਂ ਲਈ ਕਾਨੂੰਨ ਬਰਾਬਰ ਆ।
ਤੁਹਾਡੇ ਲਈ ਵੀ ਉਹੀ ਹੈ, ਜਦ ਮੇਰੇ ਕੋਈ ਗੁਨਾਹ ਕੀਤਾ ਹੀ ਨਹੀਂ ਹੈਗਾ। ਕੱਲ ਨੂੰ ਕੋਈ ਹੋਰ ਆ ਕੇ ਕਹਿ ਦੂਗਾ,
ਇਹ ਨਹੀਂ ਹੈਗਾ ਵੀ ਕਾਨੂੰਨ ਸਾਡੇ ਲਈ ਅਲੱਗ ਆ, ਤੁਹਾਡੇ
ਹਾਂ,
ਮੈਂ ਤਾਂ ਫੇਰ ਇਹੀ ਕੰਮ ਜੋਗਾ ਰਹਿ ਗਿਆ।
ਲਈ ਅਲੱਗ ਆ, ਇਹ ਤਾਂ ਥੋੜੀ ਹੁੰਦਾ ਹੁੰਦਾ।
ਆਉਣਾ ਹੀ ਪੈਣਾ ਸ਼੍ਰੀਮਾਨ ਜੀ,
ਕਾਨੂੰਨ ਤਾਂ ਸਾਰਿਆਂ ਵਾਸਤੇ ਬਰਾਬਰ ਹੁੰਦਾ।
ਤੈਨੂੰ ਆਉਂਦਾ ਹੀ ਪੈਣਾ।
ਮਹੀਨਾ ਹੋ ਗਿਆ ਤੈਨੂੰ ਬੁਲਾਉਂਦੇ ਨੂੰ ਮੈਨੂੰ।
ਚਲ ਠੀਕ ਹੈ ਜੀ, ਅਸੀਂ ਆ
ਤੁਸੀਂ ਫਿਰ
ਪੁੱਛ ਗਿੱਛ
ਰਹੇ ਹਾਂ,
ਮਹੀਨੇ ਬਾਅਦ ਕਾਹਤੋਂ ਆਏ ਹੋ?
ਵਾਸਤੇ ਪੇਸ਼ ਹੋਣਾ ਪੈਣਾ ਤੈਨੂੰ। ਹੈ
ਤੁਸੀਂ ਫਿਰ 2-4 ਦਿਨਾਂ ਬਾਅਦ ਕਿਉਂ ਨਹੀਂ ਆਏ?
ਆ ਰਹੇ ਹਾਂ ਅਸੀਂ।
ਤੁਸੀਂ ਪੂਰਾ ਮਹੀਨੇ ਬਾਅਦ ਹੀ ਕਿਉਂ ਆਏ?
ਭੱਜਿਆ ਪਿਆ ਸੀਗਾ,
ਕਦ ਤਾਂ 2 ਮਹੀਨਾ ਤਾਂ ਹੋ ਗਿਆ
ਕੌਣ ਭੱਜਿਆ ਹੋਇਆ ਸੀਗਾ?
ਇਹ ਤਾਂ ਕਰੇ ਹੀ ਹੁੰਦੇ
ਘਰੇ
ਸਾਰੀ ਕਲੋਨੀ ਨੂੰ
ਸੀ।
ਬੈਠੇ ਇਹ।
ਪਤਾ ਹੈ, ਸਾਰੀ ਕਲੋਨੀ ਨੂੰ ਪਤਾ ਬਈ ਉਰੇ ਉਰੇ।
ਸਾਰੀ ਕਲੋਨੀ ਨੂੰ ਪਤਾ, ਉਹਦਾ ਪਤਾ ਹੀ ਆ, ਸਾਨੂੰ ਵੀ ਪਤਾ,
ਹਾਂਜੀ,
ਹੁਣ ਨਹੀਂ ਭੱਜਿਆ,
ਤਾਂ ਹੀ ਆਏ।
ਸਾਰੀ ਕਲੋਨੀ ਨੂੰ ਪਤਾ ਹੈ।
ਤੂੰ ਹੁਣ ਭੱਜਿਆ ਉੱਪਰ ਦੀ ਕਿਉਂ ਭੱਜ ਗਿਆ?
ਨਹੀਂ, ਇੱਕ ਮਹੀਨਾ ਤਾਂ ਹੋ ਗਿਆ ਘਰੇ ਬੈਠੇ ਇਹ।
ਤੁਹਾਨੂੰ ਮੈਨੂੰ ਪਤਾ ਹੀ, ਤੁਹਾਨੂੰ
ਕਿਉਂ ਰੌਲਾ ਪਾਉਣਾ?
ਭੱਜਿਆ ਫਿਰਦਾ, ਇੱਕ ਵਾਰ ਕਹਿ ਰਿਹਾ ਭੱਜਿਆ ਫਿਰਦਾ ਹੈ।
ਮੈਨੂੰ ਪਤਾ ਹੈ, ਠੀਕ ਹੈ? ਜਿਹੜਾ ਸਾਹਮਣੇ ਤੇਜੀ ਹੈ, ਕੀ ਕਰ
ਮਹੀਨਾ ਹੋ ਗਿਆ ਘਰੇ ਬੈਠੇ ਨੂੰ।
ਹੁਣ ਭੱਜਿਆ ਨਹੀਂ
ਰਿਹਾ ਕੀ ਨਹੀਂ ਕਰ ਰਿਹਾ, ਮੈਂ ਚੰਗੀ ਤਰ੍ਹਾਂ ਜਾਣਦਾ ਮੈਂ,
ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਤੇਰੇ ਬਾਰੇ ਪਤਾ ਵੀ।
ਨਹੀਂ, ਹੁਣ ਕੀ ਭੱਜਿਆ?
ਠੀਕ ਹੈ?
ਹੁਣ ਕੀ ਭੱਜਿਆ?
ਹੁਣ ਭੱਜਿਆ ਨਹੀਂ ਸੀ, ਫਿਰ ਡੰਡਾ ਫੜ ਰਿਹਾ ਪੁਲਿਸ
ਕੀ ਵਜ੍ਹਾ? ਉਹ
ਨਹੀਂ, ਤੁਸੀਂ
ਦਾ।
ਕਾਣੂ, ਮੇਰੀ ਗੱਲ ਸੁਣ।
ਸਵੇਰੇ ਸਵੇਰੇ ਆਏ ਹੋ।
ਓ ਯਾਰ, ਤੇਜੀ ਉਹਨਾਂ ਦੇ ਹਾਕਮ ਨੇ ਰਲ ਕੇ ਪੈਸੇ ਖਵਾਏ ਨੇ, ਠੀਕ ਆ? ਫੇਰ ਇਹ ਆਏ ਨੇ।
ਆਹੋ, ਸਾਰਾ ਪਤਾ ਮੈਨੂੰ, ਸਾਰਾ ਪਤਾ ਮੈਨੂੰ।
ਮੈਂ ਕੀ ਜਾਣਦਾ ਨਹੀਂ ਹੈਗਾ?
ਅਸੀਂ ਠੋਕਦੇ ਨਹੀਂ ਹੈਗੇ ਪੈਸੇ ਤੇ, ਠੀਕ ਆ?
ਉਹ ਸਾਨੂੰ ਸਭ।
ਗਵਰਨਮੈਂਟ।
ਇਹ ਜੀ ਐਸਆਈ ਗੁਰਵਿੰਦਰ ਸਿੰਘ ਕੋਲ ਦਰਖਾਸਤ ਦਿੱਤੀ ਕੁਲਵਿੰਦਰ ਸਿੰਘ ਖੇੜੀ ਮੁਸਲਮਾਨੀਆਂ ਨੇ ਵੀ ਉਹਨੇ ਮੇਰੀ ਵਰਕਸ਼ਾਪ ਦੇ ਵਿੱਚ ਜਿਹੜਾ ਇਹ ਹੈ ਮੁੰਡਾ ਰਾਜਵੀਰ ਸਿੰਘ ਉਰਫ ਰਿੰਕੂ, ਵੀ ਇਹਨੇ ਮੇਰੀ ਵਰਕਸ਼ਾਪ ਦੇ ਵਿੱਚ ਲੋਹੇ ਦਾ ਸਮਾਨ ਚੋਰੀ ਕੀਤਾ।
ਹੂੰ
ਉਹਦੀ ਪੜਤਾਲ ਦੇ ਵਿੱਚ ਐਸਆਈ ਗੋਬਿੰਦਰ ਸਿੰਘ ਤੇ ਹੌਲਦਾਰ ਹਰਮੇਸ਼ ਸਿੰਘ ਪਰਵਾਨਾ ਨੋਟ ਕਰਾਉਣ ਗਏ ਸੀ ਵੀ ਉਹਦੀ ਪੜਤਾਲ ਕੀਤੀ ਜਾ ਸਕੇ। ਇਹਦੇ ਸੰਬੰਧ 'ਚ ਜਦੋਂ ਇਹ ਗਏ ਜੀ, ਇਹ ਰਾਜਵੀਰ ਸਿੰਘ ਅਤੇ ਰਿੰਕੂ ਇਹਦਾ ਗੁਆਂਢੀ ਜਿਹੜਾ ਜੀ, ਇਹ ਮੇਨ ਗੇਟ ਤੇ ਮਿਲ ਗਏ ਜੀ। ਜਦੋਂ ਇਹਨਾਂ ਨੇ ਪਰਵਾਨਾ ਨੋਟ ਕਰਨ ਬਾਰੇ ਕਿਹਾ ਵੀ ਇਹ ਪਰਵਾਨਾ ਨੋਟ ਕਰੋ ਵੀ ਤੁਹਾਡੇ ਖਿਲਾਫ ਆ ਕੰਪਲੇਂਟ ਆਈ ਹੈ, ਤਾਂ ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਬਹਿਸਬਾਜ਼ੀ ਸ਼ੁਰੂ ਕਰਤੀ। ਤਾਂ ਜਿਹੜਾ ਮੁਲਾਜ਼ਮ ਦੇ ਹੱਥ ਵਿੱਚ ਡੰਡਾ ਫੜਿਆ ਸੀ, ਉਹ ਡੰਡਾ ਖੋਹ ਲਿਆ ਤੇ ਡਿਊਟੀ ਦੇ ਵਿੱਚ ਵਿਘਨ ਪਾਇਆ।
ਹੂੰ
ਇਸ ਕਰਕੇ ਇਹਨਾਂ ਦੇ ਖਿਲਾਫ ਜੀ ਮੁਕੱਦਮਾ 100 ਨੰਬਰ 128 ਨੰਬਰ ਮੁਕੱਦਮਾ ਦਰਜ ਰਜਿਸਟਰ ਕੀਤਾ ਜੀ। ਬਾਕੀ ਤਫਤੀਸ਼ ਚੱਲ ਰਹੀ ਹੈ।
ਕਿਹੜੀ ਕਿਹੜੀ ਧਾਰਾਵਾਂ ਲਾਈ ਗਈ ਹੈ?
ਇਹ 'ਚ 132, 221 BNS ਲਈ ਹੈ ਜੀ।
ਸਰ, ਉਹ ਬਾਰ-ਬਾਰ ਕਿਸੇ ਉਹਦੀ ਗੱਲ ਕਰ ਰਹੇ, ਸਰਚ ਵਾਰੰਟ, ਕੋਈ ਸਰਚ ਕਰਨ ਗਏ ਸੀਗੇ ਮੁਲਾਜ਼ਮ ਉੱਥੇ?
ਨਹੀਂ ਜੀ, ਉਹ ਪਰਵਾਨਾ ਨੋਟ ਕਰਾਉਣ ਗਏ ਸੀ ਜੀ। ਇਹ ਅੱਗੋਂ ਕਹਿ ਰਹੇ ਸੀ ਵੀ ਤੁਸੀਂ ਸਰਚ ਵਾਰੰਟ ਦਿਓ ਸਾਨੂੰ, ਵੀ ਤੁਹਾਡੇ ਕੋਲ ਵਾਰੰਟ ਹੈਗਾ ਕੋਈ।
ਕਿ ਉਹ ਘਰ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਮੁਲਾਜ਼ਮ?
ਨਹੀਂ ਜੀ, ਉਹ ਗੇਟ ਤੇ ਹੀ ਮਿਲ ਗਏ ਸੀ ਜੀ, ਅੰਦਰ ਤਾਂ ਜਾਣ ਦੀ ਕੋਈ ਹੈ ਨਹੀਂ ਸੀ ਜੀ। ਗੇਟ ਤੇ ਹੀ, ਮੇਨ ਗੇਟ ਤੇ ਹੀ ਮਿਲ ਗਏ। ਹਾਂਜੀ ਇਹ।
ਤੇ ਵੀਡੀਓ ਦੇ ਵਿੱਚ ਇਲਜ਼ਾਮ ਲਗਾ ਰਹੇ ਵੀ ਪਹਿਲਾਂ ਤੁਸੀਂ ਸਾਡੇ ਮਾਰਿਆ ਸੀ ਤਾਂ ਡੰਡਾ ਫੜਿਆ, ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਡੰਡਾ ਤਾਂ ਕੋਈ ਨਹੀਂ ਇਹਦੇ ਵਿੱਚ, ਤਾਂ ਮੈਂ ਅਜੇ ਤੱਕ ਤਾਂ ਕੋਈ ਇਹ ਗੱਲ ਸਾਹਮਣੇ ਨਹੀਂ ਆਈ ਡੰਡੇ ਵਾਲੀ। ਡੰਡੇ ਖੋਹਣ ਬਾਰੇ ਆਪ ਇਹਨਾਂ ਨੇ ਮੰਨਿਆ ਵੀ ਹਾਂ, ਇਹ ਡੰਡਾ ਖੋਹ ਲਿਆ ਸੀ ਇਹਨਾਂ ਤੋਂ।
ਵੀਡੀਓ ਦੇ ਵਿੱਚ ਜਦੋਂ ਮਤਲਬ ਬੰਦਾ ਕਹਿ ਰਿਹਾ ਹੈਗਾ ਕਿ ਜੇ ਤੁਸੀਂ ਕੋਈ ਸਰਚ ਵਾਰੰਟ ਹੈ ਜਾਂ ਕੁਛ ਹੈ ਤੁਹਾਡੇ ਕੋਲ ਲੈ ਕੇ ਆਏ ਹੋ, ਸਾਨੂੰ ਪ੍ਰੂਫ ਦਿਖਾਓ, ਜੇ ਪਰਵਾਨਾ ਲੈ ਕੇ ਗਏ ਸੀ ਤਾਂ ਫਿਰ ਮੁਲਾਜ਼ਮਾਂ ਨੇ ਦਿਖਾ ਜਾਣਾ ਚਾਹੀਦਾ ਸੀ ਉੱਥੇ।
ਨਹੀਂ, ਪਰਵਾਨਾ ਤਾਂ ਉਹਨਾਂ ਨੂੰ ਕਿਹਾ ਹੀ ਜੇ ਅਸੀਂ ਨੋਟ ਕਰਾਉਣ ਨੂੰ, ਉਹ ਕਹਿੰਦੇ ਵੀ ਸਰਚ ਵਾਰੰਟ ਦਿਓ ਜੀ ਸਾਨੂੰ। ਆਪਾਂ ਕਿਹੜਾ ਉਹਨੂੰ ਅਰੈਸਟ ਕਰਨ ਗਏ ਹਾਂ ਜੀ, ਉਹ ਤਾਂ ਇੱਕ ਪਰਵਾਨਾ ਨੋਟ ਕਰਾਉਣ ਗਏ ਸੀ ਜੀ।
ਮਾਮਲਾ ਦਰਜ ਹੋ ਚੁੱਕਿਆ ਸੀ ਇਸ ਬੰਦੇ ਦੇ ਉਦੋਂ?
ਨਹੀਂ ਜੀ, ਮਾਮਲਾ ਅਜੇ ਕੰਪਲੇਂਟ ਸੀ, ਪੜਤਾਲ ਅਧੀਨ ਸੀ ਜੀ।
ਅੱਛਾ ਜੀ।
ਅਜੇ ਤਾਂ ਪਹਿਲਾਂ ਚੋਰੀ ਦਾ ਉਹਨਾਂ ਨੇ ਇਲਜ਼ਾਮ ਲਾਇਆ ਸੀ ਵੀ ਸਾਡੀ ਵਰਕਸ਼ਾਪ 'ਚੋਂ ਇਹ ਬੰਦਾ ਚੋਰੀ ਕਰਕੇ ਸਮਾਨ ਭੱਜ ਗਿਆ।
ਜੀ, ਉੱਥੇ ਪੁਲਿਸ ਤੇ ਵੀ ਆਰੋਪ ਲਗਾ ਰਹੇ ਸੀ ਵੀ ਉਸ ਬੰਦੇ ਦੇ ਹੱਕ ਦੇ ਵਿੱਚ ਸਾਡੇ ਕੋਲ ਆਏ ਆ ਜੀ, ਸਾਨੂੰ ਤੰਗ ਕਰ ਰਹੇ ਆ, ਇਸ 'ਚ ਕਿੰਨੀ ਸੱਚਾਈ ਹੈ?
ਨਹੀਂ ਜੀ, ਇਹ ਤਾਂ ਫਿਰ ਕੰਪਲੇਂਟ ਜੋ ਸਾਡੇ ਕੋਲ ਕੋਈ ਲਿਖਤੀ ਆਏਗੀ, ਫਿਰ ਉਹਦੀ ਪੜਤਾਲ ਦੇ ਸੰਬੰਧ 'ਚ ਤਾਂ ਅਸੀਂ ਜਾਵਾਂਗੇ ਜੀ।
ਜੇਕਰ ਇਸ ਤਰ੍ਹਾਂ ਪਰਵਾਨਾ ਨੋਟ ਕਰਾਉਣ ਜਾਂਦੇ ਆ ਤੇ ਮਤਲਬ ਪਹਿਲਾਂ ਵੀ ਇਸ ਤਰ੍ਹਾਂ ਹੀ ਜਾਂਦੇ ਆ ਪੁਲਿਸ ਮੁਲਾਜ਼ਮ?
ਹਾਂ ਜੀ, ਬਿਲਕੁਲ ਜੀ। ਪਹਿਲਾਂ ਉਹਨਾਂ ਨੇ ਇੱਕ ਦੋ ਵਾਰੀ ਫੋਨ ਵੀ ਕਰਿਆ ਗੁਰਵਿੰਦਰ ਸਿੰਘ ਨੇ ਜੀ, ਪਰ ਇਹ ਨਹੀਂ ਆਏ, ਫਿਰ ਪਰਵਾਨਾ ਨੋਟ ਕਰਾਉਣ ਗਏ।
ਹੂੰ ਹੂੰ
ਮਤਲਬ ਇਹ ਜੀ ਕੀ ਗੱਲ ਹੋ ਗਈ ਕਿ ਪੁਲਿਸ ਮੁਲਾਜ਼ਮ ਦਾ ਉਹਨਾਂ ਨੇ ਡੰਡਾ ਫੜਨ ਦੀ ਕੋਸ਼ਿਸ਼ ਕੀਤੀ ਔਰ ਇੱਕ ਮੁਲਾਜ਼ਮ ਵੱਲੋਂ ਉਹਦੇ ਮਤਲਬ ਉਹਦੇ ਹੱਥ ਵੀ ਪਾਏ ਹੋਏ ਗੁਲਾਮੀ ਤੱਕ ਵੀ ਦੇਖਿਆ ਗਿਆ ਵੀਡੀਓ ਚ ਵਾਇਰਲ ਹੋਈ ਜਿਹੜੀ ਜਿਸ ਚ ਆਇਆ।
ਬਹਿਸ ਹੋਈ ਬੜੀ ਲੰਬੀ।
ਇਹ ਜੀ ਥੋੜ੍ਹੇ ਜਿਹਾ ਕ੍ਰਿਮੀਨਲ ਬੰਦਾ ਜੀ ਇਹ ਜਿਹੜਾ ਰਾਜਵੀਰ ਹੈ, ਇਹਦੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਚੋਰੀ ਦਾ ਜੀ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਹੁੰਦਾ ਜੀ ਵੀ ਜੇਲ੍ਹ ਜੂਲ ਜਾ ਆਉਂਦੇ ਨੇ, ਥੋੜ੍ਹਾ ਜਿਹਾ ਉਹ ਕਰਦੇ ਨੇ ਜੀ।
ਫਿਰ ਹੁਣ ਇਸ ਮੁਕੱਦਮਾ ਦਰਜ ਕੀਤਾ ਹੈ, ਕੋਈ ਬੰਦੇ ਅਰੈਸਟ ਵੀ ਕੀਤੇ ਇਸ ਦੇ ਵਿੱਚ?
ਹਾਂ ਜੀ, ਬੰਦੇ ਦੋਵੇਂ ਅਰੈਸਟ ਨੇ ਜੀ।
ਕੌਣ ਕੌਣ?
ਇਹ ਰਿੰਕੂ ਤੇ ਆਪਣਾ ਰਾਜਵੀਰ ਸਿੰਘ ਦੋਵੇਂ ਅਰੈਸਟ ਨੇ ਜੀ।
ਪਰਚਾ ਵੀ ਦੋਨਾਂ ਤੇ ਹੀ ਦਿੱਤਾ ਜੀ?
ਦੋਵਾਂ ਤੇ, ਹਾਂ ਜੀ, ਦੋਵੇਂ।
ਰਿੰਕੂ ਦਾ ਕੀ ਰੋਲ ਸੀਗਾ ਜੀ ਵਿਚਕਾਰ?
ਰਿੰਕੂ ਇਹਦੇ ਨਾਲ ਹੈ ਜੀ, ਇਹਦੀ ਇਕੱਠੀ ਹੈ ਰਿਹਾਇਸ਼ ਇਕੱਠੀ ਇਹਨਾਂ ਦੀ ਦੋਵਾਂ ਦੇ, ਇੱਕ ਪਾਸੇ ਇੱਕ ਦੂਜੇ ਪਾਸੇ ਇਕੱਠੇ, ਗੇਟ ਦੋਵਾਂ ਦਾ ਇਕੱਠਾ ਹੈ ਜੀ।
ਹੂੰ।
ਤੇ ਇਹ ਇਹਦੇ ਨੂੰ ਨਾਲ ਸੀ ਇਹਦੇ ਜੀ ਬਹਿਸਬਾਜ਼ੀ ਕਰਨ 'ਚ ਜੀ।
ਬਹਿਸਬਾਜ਼ੀ ਕਰਨ ਦੇ ਚੱਕਰ 'ਚ।
ਹਾਂਜੀ।
ਸ਼ਹਿਰ ਦੇ ਰਿਹਾ ਸੀ ਉਹਨੂੰ?
ਹਾਂਜੀ।
ਸ਼ਹਿ ਦੇ ਰਿਹਾ ਸੀ ਉਹਨੂੰ?
ਹਾਂਜੀ, ਸ਼ਹਿ ਦੇ ਰਿਹਾ ਸੀ ਜੀ, ਤਾਂ ਹੀ ਉਹਨੂੰ ਬਹਿਸਬਾਜ਼ੀ ਕਰਦਾ ਸੀ, ਨਾਲ ਸ਼ਹਿ ਦੇ ਰਿਹਾ ਵੀ ਹਾਂ, ਰੁਕਾਵਟ ਪਾ ਰਿਹਾ ਜੀ ਕੰਮ 'ਚ, ਡਿਊਟੀ 'ਚ।